ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ t ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਇੱਕ ਚਿੱਤਰ ਹਜ਼ਾਰ ਸ਼ਬਦਾਂ ਦੇ ਬਰਾਬਰ ਹੁੰਦਾ ਹੈ, ਤਾਂ ਇੱਕ ਵਾਰ ਫਿਰ ਅਸੀਂ ਇਹੋ ਜਿਹੇ ਲੋਕਾਂ ਦੇ ਫਾਈਨੈਂਸ਼ੀਅਲ ਸਟੇਟਮੈਂਟਸ ਦੀ ਤੁਲਨਾ ਕਰੀਏ ਜਿਹੜੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰਦੇ ਹਨ ਅਤੇ ਜਿਹੜੇ ਇਸ ਤਰ੍ਹਾਂ ਨਹੀਂ ਕਰਦੇ। ਚਿੱਤਰਾਂ ਦਾ ਅਧਿਐਨ ਕਰੋ ਅਤੇ ਦੇਖੋ ਕਿ ਕੀ ਤੁਸੀਂ ਕੁਝ ਫਰਕ ਫੜ ਸਕਦੇ ਹੋ। ਇਸ ਲਈ ਕੈਸ਼ ਫਲੋ ਦੀ ਸਮਝ ਲੋੜੀਂਦੀ ਹੈ, ਜਿਸ ਨਾਲ ਕਹਾਣੀ ਦੱਸੀ ਜਾਂਦੀ ਹੈ। ਜ਼ਿਆਦਾਤਰ ਲੋਕ ਅੰਕ ਦੇਖਦੇ ਹਨ ਤੇ ਕਹਾਣੀ ਨੂੰ ਅਣਦੇਖਾ ਕਰ ਦਿੰਦੇ ਹਨ। ਜੇਕਰ ਤੁਸੀਂ ਸੱਚਮੁੱਚ ਕੈਸ਼ ਫਲੋ ਦੀ ਤਾਕਤ ਸਮਝਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਨੂੰ ਛੇਤੀ ਹੀ ਪਤਾ ਚੱਲ ਜਾਵੇਗਾ ਕਿ ਅਗਲੇ ਪੇਜਾਂ ਉੱਤੇ ਦਿੱਤੇ ਗਏ ਚਿੱਤਰਾਂ ਵਿੱਚ ਕਿੱਥੇ ਗੜਬੜੀਆਂ ਹਨ ਤੇ ਨੱਬੇ ਪਰਸੈਂਟ ਲੋਕ ਕਿਉਂ ਸਾਰੀ ਜ਼ਿੰਦਗੀ ਕਰੜੀ ਮਿਹਨਤ ਕਰਦੇ ਹਨ ਤੇ ਇਸ ਤੋਂ ਬਾਅਦ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਵਰਗੀ ਸਰਕਾਰੀ ਸਹਾਇਤਾ ਦੀ ਲੋੜ ਕਿਉਂ ਹੁੰਦੀ ਹੈ। ਕੀ ਤੁਸੀਂ ਇਸ ਨੂੰ ਦੇਖ ਸਕਦੇ ਹੋ? ਉੱਤੇ ਦਿੱਤੇ ਗਏ ਚਿੱਤਰ ਉਸ ਵਿਅਕਤੀ ਦੇ ਕੰਮ ਨੂੰ ਦਰਸਾਉਂਦਾ ਹੈ ਜਿਹੜਾ ਆਪਣੇ ਆਪ ਦਾ ਭੁਗਤਾਨ ਸਭ ਤੋਂ ਪਹਿਲਾਂ ਕਰਦਾ ਹੈ। ਹਰ ਮਹੀਨੇ ਆਪਣੇ ਮਹੀਨੇ ਦੇ ਖਰਚਿਆਂ ਦਾ ਭੁਗਤਾਨ ਕਰਨ ਤੋਂ ਪਹਿਲਾਂ ਉਹ ਆਪਣੇ ਸੰਪਤੀ ਵਾਲੇ ਕਾਲਮ ਵਿੱਚ ਪੈਸਾ ਪ੍ਰਾਪਤ ਕਰਦਾ ਹੈ। ਹਾਲਾਂਕਿ ਕਰੋੜਾਂ ਲੋਕਾਂ ਨੇ ਕਲਾਸੇਨ ਦੀ ਕਿਤਾਬ ਪੜ੍ਹੀ ਹੈ ਅਤੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦਾ ਸਿਧਾਂਤ ਸਮਝਿਆ ਹੈ, ਪਰ ਹਕੀਕਤ ਉਹ ਆਪਣੇ ਆਪ ਨੂੰ ਸਭ ਤੋਂ ਬਾਅਦ 'ਚ ਭੁਗਤਾਨ ਕਰਦੇ ਹਨ। ਹੁਣ ਮੈਂ ਤੁਹਾਡੇ ਵਿੱਚੋਂ ਉਹਨਾਂ ਲੋਕਾਂ ਦੀ ਚੀਕ-ਪੁਕਾਰ ਸੁਣ ਸਕਦਾ ਹਾਂ ਜਿਹੜੇ ਆਪਣੇ ਬਿੱਲਜ਼ ਦਾ ਭੁਗਤਾਨ ਸਭ ਤੋਂ ਪਹਿਲਾਂ ਕਰਨ ਵਿੱਚ ਗੰਭੀਰਤਾ ਨਾਲ ਵਿਸ਼ਵਾਸ ਕਰਦੇ ਹਨ, ਤੇ ਮੈਂ ਇਹ ਵੀ ਸੁਣ ਸਕਦਾ ਹਾਂ ਕਿ ਸਾਰੇ ਜ਼ਿੰਮੇਵਾਰ ਲੋਕ ਆਪਣੇ ਬਿੱਲ ਸਮੇਂ 'ਤੇ ਚੁਕਾਉਂਦੇ ਹਨ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੈਰ-ਜ਼ਿੰਮੇਵਾਰ ਹੋ ਜਾਵੋ ਜਾਂ ਆਪਣੇ ਬਿੱਲ ਦਾ ਭੁਗਤਾਨ ਨਾ ਕਰੋ। ਮੈਂ ਸਿਰਫ਼ ਇਹ ਕਹਿੰਦਾ ਹਾਂ ਕਿ ਤੁਸੀਂ ਉਹੀ ਕਰੋ ਜਿਹੜਾ ਇਹ ਕਿਤਾਬ ਤੁਹਾਨੂੰ ਸਿਖਾਉਂਦੀ ਹੈ, ਯਾਨੀ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿਓ, ਤੇ ਪਿੱਛੇ ਦਿੱਤੇ ਗਏ ਚਿੱਤਰ ਇਸੇ ਸਿਧਾਂਤ ਦਾ ਸਹੀ ਰੇਖਾਂਕਨ ਚਿੱਤਰ ਹੈ, ਜਦੋਂ ਕਿ ਹੁਣ ਆਉਣ ਵਾਲਾ ਚਿੱਤਰ ਪੂਰੀ ਤਰ੍ਹਾਂ ਗਲਤ ਹੈ। ਮੇਰੀ ਪਤਨੀ ਅਤੇ ਮੇਰੇ ਕੋਲ ਕਈ ਬੁੱਕ ਕੀਪਰਜ਼, ਅਕਾਊਂਟੈਂਟਸ ਤੇ ਬੈਂਕਰ ਹਨ ਜਿਨ੍ਹਾਂ ਨੂੰ ਸ਼ੁਰੂਆਤ ਵਿੱਚ ਸਾਡੇ ਇਸ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿਓ ਸਿਧਾਂਤ ਨਾਲ ਬੜੀਆਂ ਸਮੱਸਿਆਵਾਂ ਹੁੰਦੀਆਂ ਸਨ। ਇਸ ਦਾ ਕਾਰਨ ਇਹ ਹੈ ਕਿ ਇਹ ਫਾਈਨੈਂਸ਼ੀਅਲ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਵੀ ਦਰਅਸਲ ਉਹੀ ਕਰਦੇ ਹਨ ਜਿਹੜਾ ਕਿ ਆਮ ਲੋਕੀ ਕਰਦੇ ਹਨ, ਯਾਨੀ ਉਹ ਵੀ ਆਪਣੇ ਆਪ ਨੂੰ ਸਾਰਿਆਂ ਤੋਂ ਬਾਅਦ 'ਚ ਪੈਸਾ ਦਿੰਦੇ ਹਨ। ਉਹ ਬਾਕੀ ਲੋਕਾਂ ਨੂੰ ਸਭ ਤੋਂ ਪਹਿਲਾਂ ਪੈਸਾ ਦਿੰਦੇ ਹਨ। ਮੇਰੇ ਜੀਵਨ ਵਿੱਚ ਇਹੋ ਜਿਹੇ ਮਹੀਨੇ ਵੀ ਆਏ ਹਨ ਜਦੋਂ ਕਿੰਨਾ ਕਿੰਨਾਂ ਕਾਰਨਾਂ ਕਰਕੇ ਮੇਰਾ ਕੈਸ਼ ਫਲੋ ਮੇਰੇ ਬਿੱਲਾਂ ਤੋਂ ਕਾਫ਼ੀ ਘੱਟ ਰਿਹਾ ਹੈ।
ਫਿਰ ਵੀ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਹੀ ਪੈਸਾ ਦਿੱਤਾ ਹੈ। ਮੇਰੇ ਅਕਾਊਂਟੈਂਟਸ ਅਤੇ ਬੁੱਕ ਕੀਪਰ ਚੀਕਣ ਲੱਗੇ, ਉਹ ਤੁਹਾਡੇ ਪਿੱਛੇ ਪੈ ਜਾਣਗੇ, ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ, ਤੁਸੀਂ ਆਪਣੀ ਕ੍ਰੈਡਿਟ ਰੇਟਿੰਗ ਵਿਗਾੜ ਲਵੋਗੇ, ਉਹ ਲੋਕ ਬਿਜਲੀ ਕੱਟ ਦੇਣਗੇ। ਮੈਂ ਫਿਰ ਵੀ ਸਾਰਿਆਂ ਤੋਂ ਪਹਿਲਾਂ ਆਪਣੇ ਆਪ ਨੂੰ ਹੀ ਪੈਸਾ ਦਿੱਤਾ। ਤੁਸੀਂ ਪੁੱਛੋਗੇ ਕਿਉਂ? ਕਿਉਂਕਿ ਦਾ ਰਿਚੈਸਟ ਮੈਨ ਇਨ ਬੈਬੀਲੋਨ ਦੀ ਕਹਾਣੀ ਇਸੇ ਬਾਰੇ ਹੈ। ਆਪਣੇ ਆਪ 'ਤੇ ਅਨੁਸ਼ਾਸਨ ਦੀ ਤਾਕਤ ਅਤੇ ਆਂਤਰਿਕ ਸਹਿਣ ਸ਼ਕਤੀ ਦੇ ਬਾਰੇ। ਇਸ ਨੂੰ ਬੋਲਚਾਲ ਦੀ ਭਾਸ਼ਾ ਵਿੱਚ ਦਿਲ ਗੁਰਦਾ ਵੀ ਕਹਿੰਦੇ ਹਨ। ਜਿਵੇਂ ਮੇਰੇ ਅਮੀਰ ਡੈਡੀ ਨੇ ਮੇਰੀ ਨੌਕਰੀ ਦੇ ਪਹਿਲੇ ਮਹੀਨੇ 'ਚ ਦੱਸਿਆ ਸੀ ਕਿ ਜ਼ਿਆਦਾਤਰ ਲੋਕ ਦੁਨੀਆ ਦੀ ਠੋਕਰਾਂ ਸਹਿਣ ਕਰਦੇ ਹਨ। ਪੈਸੇ ਵਸੂਲ ਕਰਨ ਵਾਲਾ ਆਉਂਦਾ ਹੈ ਤੇ ਤੁਸੀਂ ਜਾਂ ਤਾਂ ਪੈਸਾ ਚੁਕਾਓ ਵਰਨਾ ਤਾਂ ਤੁਸੀਂ ਉਸ ਨੂੰ ਪੈਸੇ ਦਿੰਦੇ ਹੋ ਤੇ ਆਪਣੇ ਆਪ ਨੂੰ ਪੈਸਾ ਨਹੀਂ ਦਿੰਦੇ। ਇੱਕ ਸੇਲਜ਼ ਕਲਰਕ ਕਹਿੰਦਾ ਹੈ, ਤੁਸੀਂ ਇਸ ਨੂੰ ਆਪਣੇ ਚਾਰਜ ਕਾਰਡ ਵਿੱਚ ਪਾ ਦਿਓ। ਤੁਹਾਡਾ ਰੀਅਲ ਅਸਟੇਟ ਏਜੰਟ ਤੁਹਾਨੂੰ ਕਹਿੰਦਾ ਹੈ, ਅੱਗੇ ਵਧ ਜਾਓ, ਘਰ ਖਰੀਦਣ ਉੱਤੇ ਸਰਕਾਰ ਤੁਹਾਨੂੰ ਟੈਕਸ ਵਿੱਚ ਰਿਆਇਤ ਦਿੰਦੀ ਹੈ। ਸਾਰੀ ਕਿਤਾਬ ਦਰਅਸਲ ਇਸ ਬਾਰੇ ਹੈ। ਤੁਹਾਡੇ 'ਚ ਬਹਾਵ ਦੇ ਵਿਰੁੱਧ ਜਾਣ ਤੇ ਅਮੀਰ ਬਣਨ ਦਾ ਦਿਲ ਗੁਰਦਾ ਵੀ ਹੋਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਤੁਸੀਂ ਕਮਜ਼ੋਰ ਨਾ ਹੋਵੋ, ਪਰ ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਕਈ ਲੋਕਾਂ ਦਾ ਹੌਸਲਾ ਪਸਤ ਹੋਣ ਲੱਗ ਪੈਂਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੈਰ-ਜ਼ਿੰਮੇਵਾਰ ਬਣੋ। ਮੇਰੇ 'ਤੇ ਜ਼ਿਆਦਾ ਕਰਜ਼ ਨਹੀਂ ਹੈ, ਕ੍ਰੈਡਿਟ ਕਾਰਡ ਦਾ ਕਰਜ਼ ਵੀ ਨਹੀਂ, ਤੇ ਇੰਜ ਇਸ ਕਰਕੇ ਵੀ ਹੈ ਕਿਉਂਕਿ ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸਾ ਦਿੰਦਾ ਹਾਂ। ਮੈਂ ਆਪਣੀ ਆਮਦਨ ਨੂੰ ਘੱਟ ਤੋਂ ਘੱਟ ਇਸ ਲਈ ਕਰਦਾ ਹਾਂ ਕਿਉਂਕਿ ਮੈਂ ਇਸ ਨੂੰ ਸਰਕਾਰ ਨੂੰ ਨਹੀਂ ਦੇਣਾ ਚਾਹੁੰਦਾ। ਇਸ ਲਈ ਤੁਹਾਡੇ 'ਚੋਂ ਜਿਹੜੇ ਲੋਕਾਂ ਨੇ ਦਾ ਸੀਕਰੇਟ ਆਫ the rich ਨਾਂ ਦੀ ਵੀਡੀਓ ਦੇਖਿਆ ਹੋਵੇਗਾ, ਉਹਨਾਂ ਨੂੰ ਮੈਂ ਇਹ ਦੱਸ ਦਿਆਂ ਕਿ ਮੇਰੀ ਆਮਦਨ ਨੇਵਾਦਾ ਦੇ ਕਾਰਪੋਰੇਸ਼ਨ ਦੇ ਜ਼ਰੀਏ ਮੇਰੀ ਸੰਪਤੀ ਵਾਲੇ ਕਾਲਮ ਤੋਂ ਆਉਂਦੀ ਹੈ। ਜੇਕਰ ਮੈਂ ਪੈਸੇ ਲਈ ਕੰਮ ਕਰਦਾ ਤਾਂ ਸਰਕਾਰ ਇਸ ਨੂੰ ਲੈ ਲੈਂਦੀ। ਹਾਲਾਂਕਿ ਮੈਂ ਆਪਣੇ ਬਿੱਲਾਂ ਦਾ ਭੁਗਤਾਨ ਸਾਰਿਆਂ ਤੋਂ ਅੰਤ ਵਿੱਚ ਕਰਦਾ ਹਾਂ, ਪਰ ਮੇਰੇ ਅੰਦਰ ਇਤਨੀ ਆਰਥਿਕ ਸਮਝ ਹੈ ਕਿ ਮੈਂ ਕਿਸੇ ਮੁਸ਼ਕਲ 'ਚ ਨਹੀਂ ਫਸਾਂ। ਮੈਂ ਕੰਜ਼ਿਊਮਰ ਲੋਨ ਨੂੰ ਲੈਣਾ ਪਸੰਦ ਨਹੀਂ ਕਰਦਾ। ਮੇਰੇ ਕੋਲ ਇੰਨੀਆਂ ਜ਼ਿੰਮੇਵਾਰੀਆਂ ਹਨ ਜੋ ਕਿ ਨੜਿਨਵੇਂ ਪਰਸੈਂਟ ਲੋਕਾਂ ਤੋਂ ਜ਼ਿਆਦਾ ਹਨ, ਪਰ ਮੈਂ ਉਸਦਾ ਭੁਗਤਾਨ ਨਹੀਂ ਕਰਦਾ, ਬਲਕਿ ਦੂਜੇ ਲੋਕ ਮੇਰੀ ਦੇਣਦਾਰੀਆਂ ਨੂੰ ਚੁਕਾਉਂਦੇ ਹਨ। ਉਹ ਮੇਰੇ ਕਿਰਾਏਦਾਰ ਕਹਿਲਾਉਂਦੇ ਹਨ ਤੇ ਆਪਣੇ ਆਪ ਨੂੰ ਪੈਸਾ ਦੇਣ ਦਾ ਪਹਿਲਾ ਅਸੂਲ ਇਹ ਹੈ ਕਿ ਕਦੇ ਕਰਜ਼ ਦੇ ਜਾਲ 'ਚ ਨਾ ਫਸੋ।
ਹਾਲਾਂਕਿ ਮੈਂ ਆਪਣੇ ਬਿੱਲਜ਼ ਦਾ ਭੁਗਤਾਨ ਸਾਰਿਆਂ ਤੋਂ ਅੰਤ 'ਚ ਕਰਦਾ ਹਾਂ, ਪਰ ਮੈਂ ਕੇਵਲ ਕੁਝ ਮਹੱਤਵਹੀਣ ਬਿੱਲਾਂ ਨੂੰ ਹੀ ਬਚਾ ਕੇ ਰੱਖਦਾ ਹਾਂ। ਦੂਜੀ ਗੱਲ ਇਹ ਹੈ ਕਿ ਜਦ ਵੀ ਮੇਰੇ ਕੋਲ ਪੈਸਾ ਘੱਟ ਹੁੰਦਾ ਹੈ, ਤਦ ਵੀ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਹੀ ਪੈਸਾ ਦਿੰਦਾ ਹਾਂ। ਮੈਂ ਕਰਜ਼ ਦੇਣ ਵਾਲਿਆਂ ਤੇ ਸਰਕਾਰ ਨੂੰ ਚੀਕਣ ਦਿੰਦਾ ਹਾਂ। ਜਦ ਉਹ ਕਠੋਰ ਹੁੰਦੇ ਹਨ ਤਾਂ ਮੈਨੂੰ ਚੰਗਾ ਲੱਗਦਾ ਹੈ। ਕਿਉਂਕਿ ਕਿਉਂ? ਕਿਉਂਕਿ ਇਹ ਲੋਕ ਮੇਰੇ 'ਤੇ ਇੱਕ ਅਹਿਸਾਨ ਕਰ ਰਹੇ ਹਨ। ਉਹ ਮੈਨੂੰ ਪ੍ਰੇਰਿਤ ਕਰ ਰਹੇ ਹਨ ਕਿ ਮੈਂ ਜਾਵਾਂ ਅਤੇ ਜ਼ਿਆਦਾ ਪੈਸਾ ਕਮਾਵਾਂ। ਇਸ ਲਈ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿੰਦਾ ਹਾਂ, ਉਸ ਪੈਸੇ ਨੂੰ ਨਿਵੇਸ਼ ਕਰਦਾ ਹਾਂ ਅਤੇ ਕਰਜ਼ ਦੇਣ ਵਾਲਿਆਂ ਨੂੰ ਚੀਕਣ ਦਿੰਦਾ ਹਾਂ। ਮੈਂ ਉਸ ਤਰ੍ਹਾਂ ਆਮ ਤੌਰ 'ਤੇ ਉਹਨਾਂ ਨੂੰ ਸਹੀ ਸਮੇਂ ਉੱਤੇ ਭੁਗਤਾਨ ਕਰ ਦਿੰਦਾ ਹਾਂ। ਮੇਰੀ ਪਤਨੀ ਅਤੇ ਮੇਰੀ ਸਾਖ ਬੜੀ ਚੰਗੀ ਹੈ। ਅਸੀਂ ਕੇਵਲ ਦਬਾਅ ਵਿੱਚ ਨਹੀਂ ਆਉਂਦੇ ਤੇ ਕਰਜ਼ ਉਤਾਰਨ ਵਾਸਤੇ ਆਪਣੀ ਬੱਚਤ ਦਾ ਇਸਤੇਮਾਲ ਵੀ ਨਹੀਂ ਕਰਦੇ, ਨਾ ਹੀ ਉਸ ਲਈ ਆਪਣੇ ਸਟਾਕ ਨੂੰ ਵੇਚਦੇ ਹਾਂ। ਇਸ 'ਚ ਕੋਈ ਬਹੁਤ ਜ਼ਿਆਦਾ ਸਿਆਣਪ ਨਹੀਂ ਹੈ। ਫਿਰ ਜਵਾਬ ਇਹ ਹਨ। ਨੰਬਰ ਇੱਕ, ਇਹੋ ਜਿਹੇ ਵੱਡੇ ਕਰਜ਼ ਵਿੱਚ ਨਾ ਫਸੋ ਜਿਸ ਦਾ ਭੁਗਤਾਨ ਤੁਹਾਨੂੰ ਕਰਨਾ ਹੋਵੇ। ਆਪਣੇ ਖਰਚਿਆਂ ਨੂੰ ਸੀਮਿਤ ਰੱਖੋ। ਆਪਣੀ ਸੰਪਤੀ ਨੂੰ ਸਾਰਿਆਂ ਤੋਂ ਪਹਿਲਾਂ ਬਣਾਓ, ਫਿਰ ਵੱਡਾ ਘਰ ਜਾਂ ਸ਼ਾਨਦਾਰ ਕਾਰ ਖਰੀਦੋ। ਚੂਹਾ ਦੌੜ 'ਚ ਫਸੇ ਰਹਿਣ ਅੰਦਰ ਸਮਝਦਾਰੀ ਨਹੀਂ ਹੈ। ਜਦ ਤੁਹਾਡੇ ਕੋਲ ਪੈਸਾ ਘੱਟ ਹੋਵੇ ਤਾਂ ਦਬਾਅ ਨੂੰ ਵਧਣ ਦਿਓ ਤੇ ਆਪਣੀ ਬੱਚਤ ਜਾਂ ਨਿਵੇਸ਼ ਨੂੰ ਖਰਚ ਨਾ ਕਰੋ। ਉਸ ਦਬਾਅ ਨੂੰ ਆਪਣੀ ਫਾਈਨੈਂਸ਼ੀਅਲ ਪ੍ਰਤਿਭਾ ਨੂੰ ਪ੍ਰੇਰਿਤ ਕਰਨ ਲਈ ਇਸਤੇਮਾਲ ਕਰੋ ਤਾਂ ਜੋ ਤੁਸੀਂ ਜ਼ਿਆਦਾ ਪੈਸਾ ਕਮਾਉਣ ਤੇ ਆਪਣੇ ਬਿੱਲਜ਼ ਦੇ ਭੁਗਤਾਨ ਕਰਨ ਦੇ ਨਵੇਂ ਤਰੀਕਿਆਂ ਬਾਰੇ ਸੋਚ ਸਕੋ। ਇਸ ਤੋਂ ਜ਼ਿਆਦਾ ਪੈਸਾ ਕਮਾਉਣ ਦੀ ਤੁਹਾਡੀ ਯੋਗਤਾ ਵੀ ਵਧੇਗੀ ਤੇ ਤੁਹਾਡੀ ਫਾਈਨੈਂਸ਼ੀਅਲ ਬੁੱਧੀ ਵੀ ਜ਼ਿਆਦਾ ਵਿਕਸਿਤ ਹੋਵੇਗੀ। ਮੈਂ ਕਈ ਵਾਰ ਫਾਈਨੈਂਸ਼ੀਅਲ ਭੱਠੀ 'ਚ ਤਪਿਆ ਹਾਂ ਤੇ ਮੈਂ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਜ਼ਿਆਦਾ ਆਮਦਨ ਹਾਸਲ ਕੀਤੀ ਹੈ। ਇਹ ਧਿਆਨ ਵੀ ਰੱਖਿਆ ਹੈ ਕਿ ਮੇਰੇ ਸੰਪਤੀ ਵਾਲੇ ਕਾਲਮ ਨੂੰ ਕੋਈ ਨੁਕਸਾਨ ਨਾ ਪੁੱਜੇ। ਮੇਰਾ ਬੁੱਕ-ਕੀਪਰ ਚੀਕਣ ਲੱਗਾ ਤੇ ਬਚਾਅ ਖਾਤਰ ਲੁਕ ਗਿਆ, ਪਰ ਮੈਂ ਉਸ ਸਿਪਾਹੀ ਵਾਂਗ ਸੀ ਜੋ ਕਿ ਕਿਲ੍ਹੇ ਦੀ ਰੱਖਿਆ ਲਈ ਲੜ ਰਿਹਾ ਸੀ। ਗਰੀਬ ਲੋਕਾਂ ਦੀਆਂ ਆਦਤਾਂ ਵੀ ਗਰੀਬ ਹੁੰਦੀਆਂ ਹਨ। ਇੱਕ ਆਮ ਜਿਹੀ ਮਾੜੀ ਆਦਤ ਹੈ ਬੱਚਤ ਵਿੱਚੋਂ ਪੈਸੇ ਕੱਢ ਲੈਣਾ। ਅਮੀਰ ਲੋਕੀ ਜਾਣਦੇ ਹਨ ਕਿ ਬੱਚਤ ਨੂੰ ਜ਼ਿਆਦਾ ਧਨ ਕਮਾਉਣ ਲਈ ਇਸਤੇਮਾਲ ਕੀਤਾ ਜਾਂਦਾ ਹੈ, ਨਾ ਕਿ ਬਿੱਲਾਂ ਦੇ ਭੁਗਤਾਨ ਵਾਸਤੇ। ਮੈਂ ਜਾਣਦਾ ਹਾਂ ਕਿ ਇਹ ਸਖ਼ਤ ਦਿਖਦਾ ਹੈ, ਪਰ ਜਿਵੇਂ ਮੈਂ ਕਿਹਾ, ਜੇਕਰ ਤੁਸੀਂ ਅੰਦਰੋਂ ਸਖ਼ਤ ਨਹੀਂ ਹੋ ਤਾਂ ਦੁਨੀਆ ਤੁਹਾਨੂੰ ਇੱਧਰ ਤੋਂ ਉੱਧਰ ਧੱਕੇ ਮਾਰੇਗੀ।
ਜੇਕਰ ਤੁਸੀਂ ਆਰਥਿਕ ਦਬਾਅ ਪਸੰਦ ਨਹੀਂ ਕਰਦੇ, ਤਾਂ ਇੱਕ ਇਹੋ ਜਿਹਾ ਫਾਰਮੂਲਾ ਲੱਭ ਲਓ ਜਿਹੜਾ ਤੁਹਾਡੇ ਵਾਸਤੇ ਕਾਰਗਰ ਸਾਬਿਤ ਹੋਵੇ।
ਲੱਭ ਲਓ ਹੋਵੇ।
ਇੱਕ ਵਧੀਆ ਫਾਰਮੂਲਾ ਇਹ ਹੋਵੇਗਾ ਕਿ ਖਰਚ ਘੱਟ ਕੀਤੇ ਜਾਣ, ਪੈਸਿਆਂ ਨੂੰ ਬੈਂਕ ਵਿੱਚ ਰੱਖਿਆ ਜਾਵੇ, ਜ਼ਿਆਦਾ ਇਨਕਮ ਟੈਕਸ ਚੁਕਾਇਆ ਜਾਵੇ, ਸੁਰੱਖਿਅਤ ਮਿਊਚੁਅਲ ਫੰਡਜ਼ ਖਰੀਦੇ ਜਾਣ ਤੇ ਔਸਤ ਬਣੇ ਰਹਿਣ ਦੀ ਸਹੁੰ ਖਾਧੀ ਜਾਵੇ।
ਜਾਵੇ, ਜਾਵੇ, ਜਾਵੇ।
ਪਰ ਇਹ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਭੁਗਤਾਨ ਕਰੋ ਅਸੂਲ ਦਾ ਖੰਡਨ ਕਰਦਾ ਹੈ।
ਦਾ
ਇਹ ਅਸੂਲ ਆਤਮ-ਬਲੀਦਾਨ ਜਾਂ ਆਰਥਿਕ ਸੰਨਿਆਸ ਨੂੰ ਹੱਲਾਸ਼ੇਰੀ ਨਹੀਂ ਦਿੰਦਾ।
ਦਿੰਦਾ।
ਇਸ ਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸਾ ਦੇਣ ਦੇ ਬਾਅਦ ਭੁੱਖੇ ਮਰੋ।
ਮਰੋ।
ਜ਼ਿੰਦਗੀ ਮੌਜ-ਮਸਤੀ ਦੇ ਲਈ ਹੈ।
ਲਈ ਹੈ।
ਜੇਕਰ ਤੁਸੀਂ ਆਪਣੀ ਫਾਈਨੈਂਸ਼ੀਅਲ ਪ੍ਰਤਿਭਾ ਨੂੰ ਜਗਾ ਜਗਾ ਲੈਂਦੇ ਹੋ, ਤਾਂ ਤੁਹਾਡੇ ਕੋਲ ਜ਼ਿੰਦਗੀ ਦੇ ਸਾਰੇ ਸੁੱਖ ਹੋ ਸਕਦੇ ਹਨ।
ਜਗ੍ਹਾ ਹਨ।
ਤੁਸੀਂ ਅਮੀਰ ਵੀ ਬਣ ਸਕਦੇ ਹੋ ਤੇ ਬਿੱਲ ਵੀ ਚੁਕਾ ਸਕਦੇ ਹੋ ਤੇ ਇਸ ਪ੍ਰਕਿਰਿਆ ਨਾਲ ਚੰਗੀ ਜ਼ਿੰਦਗੀ ਜੀ ਸਕਦੇ ਹੋ ਅਤੇ ਇਹੀ ਫਾਈਨੈਂਸ਼ੀਅਲ ਬੁੱਧੀ ਕਹਿਲਾਉਂਦੀ ਹੈ।
ਹੋ ਜ਼ਿੰਦਗੀ ਹੋ। ਹੈ।
ਆਪਣੇ ਬ੍ਰੋਕਰ ਨੂੰ ਚੰਗਾ ਪੈਸਾ ਦਿਓ।
ਦਿਓ।
ਚੰਗੀ ਸਲਾਹ ਦੀ ਸ਼ਕਤੀ।
ਸ਼ਕਤੀ।
ਮੈਂ ਅਕਸਰ ਦੇਖਦਾ ਹਾਂ ਕਿ ਲੋਕ ਆਪਣੇ ਘਰ ਦੇ ਸਾਹਮਣੇ ਇੱਕ ਫੱਟੀ ਟੰਗ ਦਿੰਦੇ ਹਨ ਇੱਕ ਫੱਟੀ ਟੰਗ ਦਿੰਦੇ ਹਨ, "ਮਾਲਕ ਵੇਚਣਾ ਚਾਹੁੰਦਾ ਹੈ" ਜਾਂ ਮੈਂ ਵੀ ਤੇ ਦੇਖਦਾ ਹਾਂ ਕਿ ਕਈ ਲੋਕ ਡਿਸਕਾਊਂਟ ਬ੍ਰੋਕਰਜ਼ ਹੋਣ ਦਾ ਵਾਅਦਾ ਦਾਅਵਾ ਕਰਦੇ ਹਨ।
ਸਾਹਮਣੇ ਫੱਟੀ ਦਿੰਦੇ ਹਨ। ਵੀ ਤੇ ਕਈ ਲੋਕ ਵਾਅਦਾ ਹਨ।
ਮੇਰੇ ਅਮੀਰ ਡੈਡੀ ਨੇ ਮੈਨੂੰ ਇਸ ਤੋਂ ਠੀਕ ਉਲਟ ਸਿਖਾਇਆ ਹੈ। ਉਹ ਇਸ ਗੱਲ ਵਿੱਚ ਭਰੋਸਾ ਕਰਦੇ ਸਨ ਕਿ ਪ੍ਰੋਫੈਸ਼ਨਲਜ਼ ਨੂੰ ਚੰਗਾ ਭੁਗਤਾਨ ਕੀਤਾ ਜਾਵੇ ਅਤੇ ਮੈਂ ਵੀ ਉਸੇ ਸਿਧਾਂਤ ਨੂੰ ਅਪਣਾਇਆ ਹੈ।
ਜਾਵੇ।
ਅੱਜ ਮੇਰੇ ਕੋਲ ਮਹਿੰਗੇ ਵਕੀਲ, ਅਕਾਊਂਟੈਂਟਸ, ਰੀਅਲ ਅਸਟੇਟ ਬ੍ਰੋਕਰਜ਼ ਅਤੇ ਸਟਾਕ ਬ੍ਰੋਕਰਜ਼ ਹਨ।
ਵਕੀਲ, ਹਨ।
ਕਿਉਂ? ਕਿਉਂਕਿ ਜੇਕਰ, ਅਤੇ ਮੇਰਾ ਸੱਚਮੁੱਚ ਮੰਨਣਾ ਹੈ ਕਿ ਜੇਕਰ ਲੋਕ ਪ੍ਰੋਫੈਸ਼ਨਲਜ਼ ਹਨ, ਤਾਂ ਉਹਨਾਂ ਦੀਆਂ ਸੇਵਾਵਾਂ ਤੋਂ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਹਨ ਤੇ ਉਹ ਜਿੰਨਾ ਜ਼ਿਆਦਾ ਪੈਸਾ ਕਮਾਉਣਗੇ, ਤੁਸੀਂ ਵੀ ਓਨਾ ਹੀ ਜ਼ਿਆਦਾ ਪੈਸਾ ਕਮਾਓਗੇ।
ਜੇਕਰ ਹਨ। ਆਉਂਗੇ।
ਅਸੀਂ ਸੂਚਨਾ ਦੇ ਯੁੱਗ ਵਿੱਚ ਰਹਿ ਰਹੇ ਹਾਂ। ਸੂਚਨਾ ਅਮੁੱਲ ਹੈ।
ਮੁੱਲ ਹੈ।
ਇੱਕ ਚੰਗਾ ਬ੍ਰੋਕਰ ਤੁਹਾਨੂੰ ਸੂਚਨਾ ਤਾਂ ਦੇਵੇਗਾ ਹੀ, ਤੁਹਾਨੂੰ ਸਿੱਖਿਅਤ ਕਰਨ ਲਈ ਸਮਾਂ ਵੀ ਦੇਵੇਗਾ।
ਸੂਚਨਾ ਦੇਵੇਗਾ।
ਮੇਰੇ ਕੋਲ ਕਈ ਬ੍ਰੋਕਰ ਹਨ ਜਿਹੜੇ ਮੇਰੇ ਲਈ ਇਹ ਕਰਨ ਦੇ ਇੱਛੁਕ ਹਨ।
ਇਹ ਹਨ।
ਕੁਝ ਨੇ ਮੈਨੂੰ ਤਦੋਂ ਸਿਖਾਇਆ ਹੈ ਜਦੋਂ ਮੇਰੇ ਕੋਲ ਬਹੁਤ ਘੱਟ ਪੈਸੇ ਸਨ ਜਾਂ ਬਿਲਕੁਲ ਵੀ ਨਹੀਂ ਸਨ ਤੇ ਮੈਂ ਅੱਜ ਵੀ ਉਹਨਾਂ ਦੇ ਨਾਲ ਹਾਂ। ਮੈਂ ਬ੍ਰੋਕਰ ਨੂੰ ਜਿੰਨਾ ਪੈਸਾ ਦਿੰਦਾ ਹਾਂ, ਉਹ ਮੇਰੇ ਵੱਲੋਂ ਉਸ ਦੀ ਸੂਚਨਾ ਤੋਂ ਕਮਾਏ ਧਨ ਦਾ ਬਹੁਤ ਛੋਟਾ ਹਿੱਸਾ ਹੁੰਦਾ ਹੈ। ਮੈਂ ਇਸਨੂੰ ਪਸੰਦ ਕਰਦਾ ਹਾਂ ਜਦੋਂ ਮੇਰਾ ਰੀਅਲ ਅਸਟੇਟ ਬ੍ਰੋਕਰ ਜਾਂ ਸਟਾਕ ਬ੍ਰੋਕਰ ਬਹੁਤ ਪੈਸਾ ਕਮਾਉਂਦੇ ਹਨ, ਕਿਉਂਕਿ ਇਸਦਾ ਆਮ ਤੌਰ 'ਤੇ ਇਹ ਮਤਲਬ ਹੁੰਦਾ ਹੈ ਕਿ ਮੈਂ ਵੀ ਬੜਾ ਪੈਸਾ ਕਮਾਇਆ ਹੈ।
ਕਰ।
ਇੱਕ ਚੰਗਾ ਬ੍ਰੋਕਰ ਮੈਨੂੰ ਪੈਸਾ ਕਮਾਉਣ ਦੀ ਜਾਣਕਾਰੀ ਦੇਣ ਤੋਂ ਇਲਾਵਾ ਮੇਰਾ ਸਮਾਂ ਵੀ ਬਚਾਉਂਦਾ ਹੈ। ਜਿਵੇਂ ਉਸ ਵਕਤ ਜਦੋਂ ਮੈਂ ਖਾਲੀ ਜ਼ਮੀਨ ਦੇ ਟੁਕੜੇ ਨੂੰ ਨੌਂ ਹਜ਼ਾਰ ਡਾਲਰ 'ਚ ਖਰੀਦਿਆ ਅਤੇ ਇੱਕਦਮ ਉਸ ਨੂੰ ਪੱਚੀ ਹਜ਼ਾਰ ਡਾਲਰ ਵਿੱਚ ਵੇਚ ਦਿੱਤਾ ਤਾਂ ਜੋ ਮੈਂ ਆਪਣੇ ਲਈ ਛੇਤੀ ਦੇ ਕੇ ਕਾਰ ਖਰੀਦ ਸਕਾਂ।
ਦਿੱਤਾ।
ਬ੍ਰੋਕਰ ਤੁਹਾਡੇ ਲਈ ਬਾਜ਼ਾਰ ਦੀ ਅੱਖ ਅਤੇ ਨੱਕ ਹਨ। ਉਹ ਹਰ ਰੋਜ਼ ਉੱਥੇ ਹੁੰਦੇ ਹਨ ਤੇ ਇਸ ਲਈ ਮੇਰੀ ਉੱਥੇ ਕੋਈ ਲੋੜ ਨਹੀਂ ਹੁੰਦੀ। ਮੈਂ ਉਸ ਦੀ ਬਜਾਏ ਗੋਲਫ ਖੇਡ ਸਕਦਾ ਹਾਂ। ਇਸ ਤੋਂ ਇਲਾਵਾ, ਜਿਹੜੇ ਲੋਕ ਆਪਣੇ ਆਪ ਹੀ ਆਪਣਾ ਘਰ ਵੇਚਦੇ ਹਨ, ਉਹਨਾਂ ਦੇ ਲਈ ਸਮੇਂ ਦੀ ਕੋਈ ਆਸ ਕੀਮਤ ਨਹੀਂ ਹੁੰਦੀ। ਮੈਂ ਕੁਝ ਪੈਸੇ ਬਚਾਉਣ ਦੇ ਚੱਕਰ ਵਿੱਚ ਆਪਣਾ ਸਮਾਂ ਕਿਉਂ ਬਰਬਾਦ ਕਰਾਂ, ਜਦੋਂ ਕਿ ਇਸ ਸਮੇਂ ਨੂੰ ਮੈਂ ਹੋਰ ਜ਼ਿਆਦਾ ਪੈਸੇ ਕਮਾਉਣ ਜਾਂ ਆਪਣੇ ਨਜ਼ਦੀਕੀ ਲੋਕਾਂ ਦੇ ਨਾਲ ਬਤੀਤ ਕਰਨ ਵਿੱਚ ਇਸਤੇਮਾਲ ਕਰ ਸਕਦਾ ਹਾਂ? ਮੈਨੂੰ ਇਹ ਬੜਾ ਮਜ਼ੇਦਾਰ ਲੱਗਦਾ ਹੈ ਕਿ ਇੰਨੇ ਜ਼ਿਆਦਾ ਗਰੀਬ ਅਤੇ ਮਿਡਲ ਕਲਾਸ ਲੋਕ ਰੈਸਟੋਰੈਂਟ 'ਚ ਖਰਾਬ ਸਰਵਿਸ ਦੇ ਬਾਵਜੂਦ ਪੰਦਰਾਂ ਤੋਂ ਵੀਹ ਪਰਸੈਂਟ ਟਿਪ ਦਿੰਦੇ ਹਨ ਅਤੇ ਬ੍ਰੋਕਰ ਨੂੰ ਤਿੰਨ ਤੋਂ ਸੱਤ ਪਰਸੈਂਟ ਦੇਣ ਵਿੱਚ ਆਨਾਕਾਨੀ ਜਾਂ ਸ਼ਿਕਾਇਤ ਕਰਦੇ ਹਨ। ਉਹ ਖਰਚੇ ਵਾਲੇ ਕਾਲਮ ਦੇ ਲੋਕਾਂ ਨੂੰ ਟਿਪ ਦਿੰਦੇ ਹਨ ਅਤੇ ਸੰਪਤੀ ਵਾਲੇ ਕਾਲਮ ਦੇ ਲੋਕਾਂ ਨੂੰ ਟਿਪ ਦੇਣ ਤੋਂ ਕਤਰਾਉਂਦੇ ਹਨ। ਇਹ ਆਰਥਿਕ ਸਿਆਣਪ ਨਹੀਂ ਹੈ। ਸਾਰੇ ਬ੍ਰੋਕਰ ਇਹੋ ਜਿਹੇ ਨਹੀਂ ਹੁੰਦੇ। ਬਦਨਸੀਬੀ ਨਾਲ ਜ਼ਿਆਦਾਤਰ ਬ੍ਰੋਕਰ ਸੇਲਜ਼ਮੈਨ ਹੁੰਦੇ ਹਨ। ਮੈਂ ਤਾਂ ਇਹੀ ਕਹਾਂਗਾ ਕਿ ਰੀਅਲ ਅਸਟੇਟ ਸੇਲਜ਼ਮੈਨ ਸਾਰਿਆਂ ਤੋਂ ਮਾੜੇ ਹੁੰਦੇ ਹਨ। ਉਹ ਵੇਚਦੇ ਹਨ, ਪਰ ਉਹਨਾਂ ਦੇ ਆਪਣੇ ਕੋਲ ਬਹੁਤ ਘੱਟ ਜਾਂ ਬਿਲਕੁਲ ਵੀ ਰੀਅਲ ਅਸਟੇਟ ਨਹੀਂ ਹੁੰਦਾ। ਘਰ ਵੇਚਣ ਵਾਲੇ ਬ੍ਰੋਕਰ ਤੇ ਨਿਵੇਸ਼ ਵੇਚਣ ਵਾਲੇ ਬ੍ਰੋਕਰ 'ਚ ਬਹੁਤ ਵੱਡਾ ਫਰਕ ਹੁੰਦਾ ਹੈ। ਇਹ ਸਟਾਕ, ਬੌਂਡ, ਮਿਊਚੁਅਲ ਫੰਡ ਅਤੇ ਬੀਮਾ ਬ੍ਰੋਕਰ ਬਾਰੇ ਵੀ ਸਹੀ ਹੈ, ਜਿਹੜੇ ਆਪਣੇ ਆਪ ਨੂੰ ਫਾਈਨੈਂਸ਼ੀਅਲ ਪਲਾਨਰ ਕਹਿੰਦੇ ਹਨ। ਪਰੀ ਕਥਾਵਾਂ ਵਾਂਗ ਹੀ ਤੁਸੀਂ ਇੱਕ ਰਾਜਕੁਮਾਰ ਦੀ ਭਾਲ ਕਰਨ ਲਈ ਬਹੁਤ ਸਾਰੇ ਡੱਡੂਆਂ ਨੂੰ ਚੁੰਮਦੇ ਹੋ। ਪੁਰਾਣੇ ਅਖਾਣ ਨੂੰ ਯਾਦ ਕਰੋ, ਜੇਕਰ ਤੁਹਾਨੂੰ ਇਨਸਾਈਕਲੋਪੀਡੀਆ ਦੀ ਲੋੜ ਹੈ, ਤਾਂ ਇਨਸਾਈਕਲੋਪੀਡੀਆ ਵੇਚਣ ਵਾਲੇ ਤੋਂ ਨਾ ਪੁੱਛੋ। ਜਦੋਂ ਮੈਂ ਕਿਸੇ ਪ੍ਰੋਫੈਸ਼ਨਲ ਦਾ ਇੰਟਰਵਿਊ ਲੈਂਦਾ ਹਾਂ, ਤਾਂ ਮੈਂ ਪਹਿਲਾਂ ਇਹ ਪਤਾ ਕਰਦਾ ਹਾਂ ਕਿ ਉਸਦੇ ਕੋਲ ਆਪਣੀ ਕਿੰਨੀ ਨਿੱਜੀ ਪ੍ਰਾਪਰਟੀ ਜਾਂ ਸਟਾਕ ਹੈ ਅਤੇ ਉਹ ਕਿੰਨੇ ਫੀਸਦੀ ਟੈਕਸ ਦੇ ਰਿਹਾ ਹੈ। ਮੈਂ ਆਪਣੇ ਟੈਕਸ ਅਟਾਰਨੀ ਤੇ ਅਕਾਊਂਟੈਂਟ ਬਾਰੇ ਵੀ ਇਹੀ ਕਰਦਾ ਹਾਂ। ਮੇਰੇ ਕੋਲ ਇੱਕ ਅਕਾਊਂਟੈਂਟ ਹੈ ਜਿਹੜਾ ਆਪਣੇ ਕੰਮ ਨਾਲ ਕੰਮ ਰੱਖਦੀ ਹੈ। ਉਸਦਾ ਪੇਸ਼ਾ ਹਾਲਾਂਕਿ ਅਕਾਊਂਟਿੰਗ ਹੈ, ਪਰ ਉਸਦਾ ਕੰਮ ਰੀਅਲ ਅਸਟੇਟ ਹੈ। ਮੇਰੇ ਕੋਲ ਇੱਕ ਇਹੋ ਜਿਹਾ ਅਕਾਊਂਟੈਂਟ ਸੀ ਜਿਹੜਾ ਇੱਕ ਛੋਟਾ ਬਿਜ਼ਨਸ ਅਕਾਊਂਟੈਂਟ ਸੀ, ਪਰ ਉਸਦੇ ਕੋਲ ਰੀਅਲ ਅਸਟੇਟ ਨਹੀਂ ਸੀ। ਮੈਂ ਅਕਾਊਂਟੈਂਟ ਬਦਲ ਲਿਆ ਕਿਉਂਕਿ ਅਸੀਂ ਇੱਕ ਹੀ ਬਿਜ਼ਨਸ ਨਾਲ ਪ੍ਰੇਮ ਨਹੀਂ ਕਰਦੇ ਸਾਂ। ਇਹੋ ਜਿਹਾ ਬ੍ਰੋਕਰ ਲੱਭੋ ਜਿਹੜਾ ਤੁਹਾਡੇ ਸਰਵਉੱਚ ਸਰਵਉੱਚ ਹਿੱਤਾਂ ਨੂੰ ਧਿਆਨ ਵਿੱਚ ਰੱਖਦਾ ਹੋਵੇ। ਕਈ ਬ੍ਰੋਕਰ ਤੁਹਾਨੂੰ ਸਿੱਖਿਅਤ ਕਰਨ ਲਈ ਸਮਾਂ ਕੱਢ ਲੈਣਗੇ ਤੇ ਉਹ ਤੁਹਾਡੇ ਵੱਲੋਂ ਲੱਭੀਆਂ ਗਈਆਂ ਸਰਬਸ਼੍ਰੇਸ਼ਠ ਸੰਪਤੀਆਂ ਸਾਬਤ ਹੋ ਸਕਦੇ ਹਨ। ਬਸ ਉਦਾਰ ਰਹੋ ਤੇ ਉਹ ਵੀ ਤੁਹਾਡੇ ਪ੍ਰਤੀ ਉਦਾਰ ਰਹਿਣਗੇ। ਜੇਕਰ ਤੁਸੀਂ ਉਹਨਾਂ ਦੇ ਕਮਿਸ਼ਨ 'ਚ ਕਟੌਤੀ ਕਰਨ ਬਾਰੇ ਹੀ ਸੋਚਦੇ ਰਹੋਗੇ, ਤਾਂ ਉਹ ਤੁਹਾਡੇ ਨੇੜੇ-ਤੇੜੇ ਰਹਿਣਾ ਕਿਉਂ ਚਾਹੁਣਗੇ? ਇਹ ਖਾਲਿਸ ਤੇ ਸੌਖਾ ਜਿਹਾ ਤਰਕ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਮੈਨੇਜਮੈਂਟ ਦੀਆਂ ਮਹਾਰਤਾਂ ਵਿੱਚੋਂ ਇੱਕ ਲੋਕਾਂ ਦਾ ਮੈਨੇਜਮੈਂਟ ਹੈ।
ਕਈ ਲੋਕ ਕੇਵਲ ਇਹੋ ਜਿਹੇ ਲੋਕਾਂ ਨੂੰ ਮੈਨੇਜ ਕਰ ਪਾਉਂਦੇ ਹਨ ਜਿਹੜੇ ਉਹਨਾਂ ਤੋਂ ਘੱਟ ਸਮਾਰਟ ਹੋਣ ਤੇ ਜਿਨ੍ਹਾਂ 'ਤੇ ਉਹਨਾਂ ਦਾ ਰਾਜ ਹੋਵੇ, ਜਿਵੇਂ ਕਿਸੇ ਆਫ਼ਿਸ 'ਚ ਹੇਠਲਾ ਵਰਕਰ। ਕਈ ਦੂਜੇ ਦਰਜੇ ਦੇ ਮੈਨੇਜਰ ਹੀ ਬਣੇ ਰਹਿਣਗੇ ਤੇ ਉਹਨਾਂ ਨੂੰ ਕਦੇ ਤਰੱਕੀ ਵੀ ਨਹੀਂ ਮਿਲੇਗੀ, ਕਿਉਂਕਿ ਉਹ ਇਹ ਤਾਂ ਜਾਣਦੇ ਹਨ ਕਿ ਹੇਠਲਿਆਂ ਤੋਂ ਕਿਵੇਂ ਕੰਮ ਲਿਆ ਜਾਂਦਾ ਹੈ, ਪਰ ਉਹ ਇਹ ਨਹੀਂ ਜਾਣਦੇ ਕਿ ਉੱਤੇ ਵਾਲਿਆਂ ਨਾਲ ਕਿਵੇਂ ਕੰਮ ਕਰਿਆ ਜਾਂਦਾ ਹੈ। ਅਸਲ ਮੁਹਾਰਤ ਤਾਂ ਹੈ ਕਿਸੇ ਤਕਨੀਕੀ ਖੇਤਰ ਵਿੱਚ ਆਪਣੇ ਤੋਂ ਸਿਆਣੇ ਤੇ ਜ਼ਿਆਦਾ ਸਮਾਰਟ ਵਿਅਕਤੀਆਂ ਨੂੰ ਮੈਨੇਜ ਕਰਨਾ ਅਤੇ ਉਹਨਾਂ ਨੂੰ ਚੰਗਾ ਪੈਸਾ ਦੇਣਾ। ਇਸੇ ਲਈ ਕੰਪਨੀਆਂ 'ਚ ਬੋਰਡ ਆਫ਼ ਡਾਇਰੈਕਟਰਜ਼ ਹੁੰਦੇ ਹਨ, ਤੁਹਾਡੇ ਕੋਲ ਵੀ ਹੋਣੇ ਚਾਹੀਦੇ ਹਨ ਤੇ ਇਹ ਫਾਈਨੈਂਸ਼ੀਅਲ ਸਮਝਦਾਰੀ ਜਾਂ ਸਿਆਣਪ ਵੀ ਹੈ। ਇੰਡੀਅਨ ਦਾਤਾ ਬਣੋ। ਇਹ ਬਿਨਾਂ ਕੁਝ ਦਿੱਤੇ ਪਾਉਣ ਦੀ ਤਾਕਤ ਹੈ। ਜਦ ਅਮਰੀਕਾ 'ਚ ਗੋਰੇ ਲੋਕ ਗਏ ਤਾਂ ਉਹਨਾਂ ਨੂੰ ਅਮਰੀਕੀ ਇੰਡੀਅਨਜ਼ ਦੀ ਸੰਸਕ੍ਰਿਤਿਕ ਪਰੰਪਰਾਵਾਂ ਨਾਲ ਝਟਕਾ ਲੱਗਿਆ। ਮਿਸਾਲ ਦੇ ਤੌਰ 'ਤੇ ਜੇਕਰ ਕਿਸੇ ਗੋਰੇ ਆਦਮੀ ਨੂੰ ਠੰਢ ਲੱਗਦੀ ਸੀ ਤਾਂ ਇੰਡੀਅਨ ਉਸ ਨੂੰ ਕੰਬਲ ਦੇ ਦਿੰਦੇ ਸਨ। ਗੋਰੇ ਪ੍ਰਵਾਸੀ ਇਸ ਨੂੰ ਉਪਹਾਰ ਸਮਝ ਲੈਂਦੇ ਤੇ ਜਦ ਇੰਡੀਅਨ ਕੰਬਲ ਵਾਪਸ ਮੰਗਦਾ ਤਾਂ ਉਹਨਾਂ ਨੂੰ ਬਹੁਤ ਮਾੜਾ ਲੱਗਦਾ। ਇੰਡੀਅਨਜ਼ ਨੂੰ ਵੀ ਬੁਰਾ ਲੱਗਦਾ ਸੀ ਜਦ ਉਹਨਾਂ ਨੂੰ ਇਹ ਪਤਾ ਚੱਲਦਾ ਕਿ ਗੋਰੇ ਪ੍ਰਵਾਸੀ ਕੰਬਲ ਵਾਪਸ ਨਹੀਂ ਸੀ ਮੋੜਨਾ ਚਾਹੁੰਦੇ। ਇਸ ਤਰ੍ਹਾਂ ਇੰਡੀਅਨ ਦਾਤਾ ਵਾਕਾਂਸ਼ ਪੈਦਾ ਹੋਇਆ, ਇੱਕ ਛੋਟੀ ਜਿਹੀ ਸੰਸਕ੍ਰਿਤਿਕ ਨਾਸਮਝੀ ਦੇ ਕਾਰਨ। ਸੰਪਤੀ ਦੇ ਕਾਲਮ ਦੇ ਦੁਨੀਆ ਵਿੱਚ ਇੰਡੀਅਨ ਦਾਤਾ ਬਣਨਾ ਦੌਲਤ ਦੇ ਵਾਸਤੇ ਬਹੁਤ ਜ਼ਰੂਰੀ ਹੈ। ਦੁਨੀਆਦਾਰ ਵਿਵੇਕੀ ਨਿਵੇਸ਼ਕ ਦਾ ਪਹਿਲਾ ਸਵਾਲ ਇਹ ਹੁੰਦਾ ਹੈ, ਮੇਰਾ ਪੈਸਾ ਮੈਨੂੰ ਕਿੰਨੀ ਛੇਤੀ ਵਾਪਸ ਮਿਲ ਜਾਵੇਗਾ? ਉਹ ਇਹ ਵੀ ਜਾਣਨਾ ਚਾਹੁੰਦੇ ਹਨ ਕਿ ਉਹਨਾਂ ਨੂੰ ਮੁਫ਼ਤ 'ਚ ਕੀ ਮਿਲ ਰਿਹਾ ਹੈ। ਇਸ ਲਈ ਨਿਵੇਸ਼ 'ਤੇ ਵਾਪਸੀ ਇੰਨੀ ਮਹੱਤਵਪੂਰਨ ਹੈ। ਉਦਾਹਰਨ ਵਾਸਤੇ, ਮੈਨੂੰ ਇੱਕ ਛੋਟਾ ਰੀਅਲ ਅਸਟੇਟ ਮਿਲਿਆ ਜਿਹੜਾ ਮੇਰੇ ਘਰ ਤੋਂ ਥੋੜ੍ਹੀ ਹੀ ਦੂਰੀ 'ਤੇ ਸੀ। ਬੈਂਕ ਸੱਠ ਹਜ਼ਾਰ ਡਾਲਰ ਚਾਹੁੰਦੀ ਸੀ ਤੇ ਮੈਂ ਪੰਜਾਹ ਹਜ਼ਾਰ ਡਾਲਰ ਦੀ ਬੋਲੀ ਲਾਈ, ਜਿਹੜੀ ਉਹਨਾਂ ਨੇ ਸਿਰਫ਼ ਇਸ ਕਰਕੇ ਸਵੀਕਾਰ ਕਰ ਲਈ ਕਿਉਂਕਿ ਬੋਲੀ ਦੇ ਨਾਲ ਹੀ ਪੰਜਾਹ ਹਜ਼ਾਰ ਡਾਲਰ ਦਾ ਚੈੱਕ ਵੀ ਲੱਗਿਆ ਹੋਇਆ ਸੀ। ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਮੈਂ ਗੰਭੀਰ ਸੀ। ਜ਼ਿਆਦਾਤਰ ਨਿਵੇਸ਼ਕ ਇਹ ਕਹਿਣਗੇ ਕਿ ਕੀ ਤੁਸੀਂ ਆਪਣਾ ਬਹੁਤ ਸਾਰਾ ਪੈਸਾ ਫਸਾ ਨਹੀਂ ਰਹੇ ਹੋ? ਕੀ ਇਸ ਤੋਂ ਲੋਨ ਲੈਣਾ ਜ਼ਿਆਦਾ ਬਿਹਤਰ ਨਹੀਂ ਹੁੰਦਾ? ਇਸ ਦਾ ਜਵਾਬ ਹੈ, ਇਸ ਮਾਮਲੇ ਵਿੱਚ ਬਿਲਕੁਲ ਵੀ ਨਹੀਂ। ਮੇਰੀ ਨਿਵੇਸ਼ ਕੰਪਨੀ ਸਰਦੀਆਂ ਦੇ ਮਹੀਨਿਆਂ 'ਚ ਇਸ ਨੂੰ ਵਕੇਸ਼ਨ ਰੈਂਟਲ ਦੇ ਰੂਪ ਵਿੱਚ ਇਸਤੇਮਾਲ ਕਰਦੀ ਹੈ, ਜਦ ਪ੍ਰਵਾਸੀ ਪਖੇਰੂ ਐਰੀਜ਼ੋਨਾ ਤੋਂ ਆਉਂਦੇ ਹਨ ਤੇ ਇਸ ਨੂੰ ਚਾਰ ਮਹੀਨਿਆਂ ਲਈ ਪੱਚੀ ਸੌ ਡਾਲਰ ਕਿਰਾਏ 'ਤੇ ਦੇ ਦਿੰਦੇ ਹੈ। ਬਾਕੀ ਦੇ ਅੱਠ ਮਹੀਨਿਆਂ ਲਈ ਇਸ ਦਾ ਕਿਰਾਇਆ ਕੇਵਲ ਸੌ ਡਾਲਰ ਹੀ ਹੁੰਦਾ ਹੈ। ਮੇਰਾ ਪੈਸਾ ਤਕਰੀਬਨ ਤਿੰਨ ਸਾਲਾਂ ਵਿੱਚ ਵਾਪਸ ਆ ਗਿਆ। ਹੁਣ ਮੈਂ ਇਸ ਸੰਪਤੀ ਦਾ ਮਾਲਕ ਹਾਂ ਜਿਹੜੀ ਹਰ ਮਹੀਨੇ ਮੇਰੀ ਆਮਦਨ ਨੂੰ ਵਧਾਉਂਦੀ ਰਹਿੰਦੀ ਹੈ।
ਇਹੀ ਸਟਾਕ ਬਾਰੇ ਵੀ ਕੀਤਾ ਜਾਂਦਾ ਹੈ। ਆਮ ਕਰਕੇ ਮੇਰਾ ਬ੍ਰੋਕਰ ਮੈਨੂੰ ਸਲਾਹ ਦਿੰਦਾ ਹੈ ਕਿ ਮੈਂ ਕਿਹੜੀ ਕੰਪਨੀ ਦੇ ਸਟਾਕ 'ਚ ਕਾਫ਼ੀ ਪੈਸਾ ਲਾਵਾਂ, ਕਿਉਂਕਿ ਉਸਦੇ ਵਿਚਾਰ ਨਾਲ ਉਹ ਕੰਪਨੀ ਕੋਈ ਇਹੋ ਜਿਹਾ ਕਦਮ ਚੁੱਕਣ ਵਾਲੀ ਹੈ ਜਿਸ ਨਾਲ ਉਸਦੇ ਸ਼ੇਅਰ 'ਚ ਤੇਜ਼ੀ ਆ ਜਾਵੇਗੀ, ਜਿਵੇਂ ਕੋਈ ਨਵਾਂ ਸਮਾਨ ਬਾਜ਼ਾਰ 'ਚ ਲਾਉਣ ਲਿਆਉਣ ਵਾਲੀ ਹੈ। ਮੈਂ ਆਪਣੇ ਪੈਸੇ ਨੂੰ ਇੱਕ ਹਫ਼ਤੇ ਤੋਂ ਲੈ ਕੇ ਇੱਕ ਮਹੀਨੇ ਤੱਕ ਲਾਏ ਰੱਖਦਾ ਹਾਂ। ਜਦ ਸ਼ੇਅਰ ਦੀ ਕੀਮਤ ਵਧਦੀ ਹੈ, ਫਿਰ ਮੈਂ ਆਪਣੀ ਅਸਲ ਪੂੰਜੀ ਨੂੰ ਕੱਢ ਲੈਂਦਾ ਹਾਂ ਤੇ ਬਾਜ਼ਾਰ ਦੇ ਉਤਾਰ-ਚੜ੍ਹਾਅ ਤੋਂ ਬੇਫ਼ਿਕਰ ਹੋ ਜਾਂਦਾ ਹਾਂ, ਕਿਉਂਕਿ ਮੇਰੀ ਅਸਲ ਰਕਮ ਵਾਪਸ ਆ ਚੁੱਕੀ ਹੈ ਤੇ ਮੈਂ ਦੂਜੀ ਸੰਪਤੀ ਉੱਤੇ ਕੰਮ ਕਰਨ ਲਈ ਤਿਆਰ ਹਾਂ। ਇੰਝ ਮੇਰਾ ਪੈਸਾ ਜਾਂਦਾ ਹੈ ਤੇ ਫਿਰ ਬਾਹਰ ਆ ਜਾਂਦਾ ਹੈ ਅਤੇ ਮੈਂ ਇੱਕ ਇਹੋ ਜਿਹੀ ਸੰਪਤੀ ਦਾ ਮਾਲਕ ਬਣ ਜਾਂਦਾ ਹਾਂ ਜਿਹੜਾ ਕਿ ਇੱਕ ਤਰ੍ਹਾਂ ਨਾਲ ਮੈਨੂੰ ਫ੍ਰੀ 'ਚ ਮਿਲਦੀ ਹੈ। ਇਹ ਸੱਚ ਹੈ ਕਿ ਮੈਂ ਕਈ ਮੌਕਿਆਂ 'ਤੇ ਪੈਸਾ ਗਵਾਇਆ ਵੀ ਹੈ, ਪਰ ਮੈਂ ਉਤਨੇ ਹੀ ਪੈਸਿਆਂ ਨਾਲ ਖੇਡਦਾ ਹਾਂ ਜਿੰਨੇ ਦਾ ਨੁਕਸਾਨ ਮੈਂ ਸਹਿਣ ਕਰ ਸਕਦਾ ਹਾਂ। ਮੈਂ ਇਹੀ ਕਹਾਂਗਾ ਕਿ ਔਸਤ ਦਸ ਨਿਵੇਸ਼ਾਂ 'ਚੋਂ ਮੈਨੂੰ ਦੋ ਜਾਂ ਤਿੰਨ ਅੰਦਰ ਬੜਾ ਫਾਇਦਾ ਹੁੰਦਾ ਹੈ, ਜਦਕਿ ਪੰਜ ਜਾਂ ਛੇ 'ਚ ਕੋਈ ਫਾਇਦਾ ਨੁਕਸਾਨ ਨਹੀਂ ਹੁੰਦਾ ਤੇ ਮੈਂ ਦੋ ਜਾਂ ਤਿੰਨ 'ਚ ਘਾਟਾ ਵੀ ਖਾਂਦਾ ਹਾਂ। ਪਰ ਮੈਂ ਆਪਣੇ ਨੁਕਸਾਨ ਨੂੰ ਉਸੇ ਪੈਸੇ ਤੱਕ ਸੀਮਿਤ ਕਰ ਲੈਂਦਾ ਹਾਂ ਜਿਹੜੇ ਮੇਰੇ ਕੋਲ ਉਸ ਸਮੇਂ ਹੁੰਦਾ ਹੈ। ਜਿਹੜੇ ਲੋਕ ਜੋਖਿਮ ਲੈਣ ਤੋਂ ਨਫ਼ਰਤ ਕਰਦੇ ਹਨ, ਉਹ ਆਪਣੇ ਪੈਸੇ ਨੂੰ ਬੈਂਕ 'ਚ ਰੱਖ ਦਿੰਦੇ ਹਨ ਤੇ ਲੰਮੇ ਸਮੇਂ ਤੱਕ ਉਹਨਾਂ ਦੀਆਂ ਬੱਚਤ ਕੁਝ ਨਹੀਂ ਤੋਂ ਬਿਹਤਰ ਹੀ ਹੁੰਦੀ ਹੈ। ਪਰ ਤੁਹਾਨੂੰ ਆਪਣਾ ਪੈਸਾ ਵਾਪਸ ਕੱਢਣ ਲਈ ਬੜਾ ਸਮਾਂ ਲੱਗ ਜਾਂਦਾ ਹੈ ਤੇ ਜ਼ਿਆਦਾਤਰ ਮਾਮਲਿਆਂ 'ਚ ਤਾਂ ਤੁਹਾਨੂੰ ਇਸ ਇਸ ਦੇ ਨਾਲ ਕੁਝ ਵੀ ਫ੍ਰੀ ਨਹੀਂ ਮਿਲਦਾ। ਪਹਿਲਾਂ ਤਾਂ ਉਹ ਟੇਸਟਰ ਦਿੱਤਾ ਕਰਦੇ ਸਨ, ਪਰ ਅੱਜਕੱਲ੍ਹ ਇਸ ਤਰ੍ਹਾਂ ਦਾ ਬੜਾ ਵਿਰਲਾ ਹੀ ਹੁੰਦਾ ਹੈ। ਮੇਰੇ ਹਰ ਨਿਵੇਸ਼ ਉੱਤੇ ਇੱਕ ਨਾ ਇੱਕ ਚੀਜ਼ ਫ੍ਰੀ ਹੋਣੀ ਚਾਹੀਦੀ ਹੈ। ਇੱਕ ਛੋਟਾ ਰੀਅਲ ਅਸਟੇਟ, ਇੱਕ ਮਿੰਨੀ ਸਟੋਰੇਜ, ਖਾਲੀ ਜ਼ਮੀਨ ਦਾ ਟੁਕੜਾ, ਘਰ, ਸਟਾਕ, ਸ਼ੇਅਰ ਜਾਂ ਆਫ਼ਿਸ ਬਿਲਡਿੰਗ ਤੇ ਜੋਖਿਮ ਵੀ ਸੀਮਿਤ ਹੋਣਾ ਚਾਹੀਦਾ ਹੈ। ਇਸ ਵਿਸ਼ੇ 'ਤੇ ਇਤਨੀ ਜ਼ਿਆਦਾ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਹਨ ਕਿ ਮੈਂ ਇਸ ਵਿੱਚ ਨਹੀਂ ਜਾਣਾ ਚਾਹਾਂਗਾ। ਮੈਕਡੋਨਲਡ ਦੇ ਮਸ਼ਹੂਰ ਰੇ ਕ੍ਰੌਕ ਹੈਮਬਰਗਰ ਫਰੈਂਚਾਇਜ਼ੀ ਇਸ ਲਈ ਨਹੀਂ ਵੇਚਦੇ ਸਨ ਕਿਉਂਕਿ ਉਹਨਾਂ ਨੂੰ ਹੈਮਬਰਗਰ ਤੋਂ ਪਿਆਰ ਸੀ, ਬਲਕਿ ਇਸ ਲਈ ਕਿਉਂਕਿ ਉਹਨਾਂ ਨੂੰ ਉਸ ਫਰੈਂਚਾਇਜ਼ੀ ਦੇ ਨਾਲ ਆਉਣ ਵਾਲਾ ਰੀਅਲ ਅਸਟੇਟ ਫ੍ਰੀ ਮਿਲਦਾ ਸੀ। ਤਾਂ ਸਿਆਣੇ ਨਿਵੇਸ਼ਕਾਂ ਨੂੰ ਵਿਆਜ ਦੀ ਦਰ ਤੋਂ ਜ਼ਿਆਦਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੁਹਾਡਾ ਪੈਸਾ ਵਾਪਸ ਮਿਲ ਜਾਣ ਅਤੇ ਤੁਹਾਡੇ ਕੋਲ ਕੀ ਸੰਪਤੀ ਆਉਂਦੀ ਹੈ, ਇਹ ਵੀ ਮਹੱਤਵਪੂਰਨ ਹੈ। ਇਹੀ ਫਾਈਨੈਂਸ਼ੀਅਲ ਸਮਝਦਾਰੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।